ਤੇ 28 8 2024 ਨੂੰ ਇੱਕ ਪਰਚਾ ਦਰਜ ਕੀਤਾ ਸੀ ਕਿ ਇੱਥੇ ਮਾਡਰਨ ਸਟੇਟ ਹੈ ਜਿਹਨੂੰ ਗ੍ਰੇਟਰ ਕਲਾਸ ਦੇ ਨਾਮ ਦੀ ਕੋਤੇ ਲੇੜੀ ਹੈ ਆ ਸ਼ਾਮ ਲਤਾ ਅਗਰਵਾਲ ਵਾਈਫ ਆਫ ਲੇਟ ਕੇਵਲਕਿਸ਼ਨ ਅਗਰਵਾਲ ਇਹ ਕਹਿੰਦੇ ਦਿੱਲੀ ਗਏ ਸੀ ਉਦੋਂ ਰਖੜੀ ਦੇ ਦਿਨ ਸੀ ਤੇ 15 ਤਰੀਕ ਦੇ ਦਿੱਲੀ ਗਏ ਸੀ ਤੇ ਨੇ ਆਪਣੇ ਨੌਕਰ ਨੂੰ ਕਿਹਾ ਕਿ ਘਰ ਪਤਾ ਕਰੋ ਕਿ ਘਰ ਠੀਕ ਠਾਕ ਹੈ ਉਹਦੇ ਨੌਕਰ ਨੇ 27 ਤਰੀਕ ਨੂੰ ਜਦੋਂ ਬਾਹਰੋਂ ਦੇਖ ਕੇ ਦੱਸਿਆ ਕਿ ਬਈ ਘਰ ਦੇ ਤਾਲੇ ਟੁੱਟੇ ਨੇ ਇਹ ਆਗੇ ਅਗਲੇ ਦਿਨ 28 ਨੂੰ 28 ਨੂੰ ਆ ਕੇ ਦੇਖਿਆ ਤੇ ਘਰ ਦਾ ਸਮਾਨ ਉੱਪਰ ਖਿਲਰਿਆ ਪਿਆ ਤੇ ਇਹਨਾਂ ਦਾ ਕੀਮਤੀ ਸਮਾਨ ਤੇ ਪਲੱਸ ਕੈਸ਼ ਉੱਥੋਂ ਮਿਸਿੰਗ ਸੀ ਇਹਨਾਂ ਨੇ ਬੁਲਾਇਆ ਉੱਥੇ ਫਿਰ ਅਸੀਂ ਮੌਕੇ ਤੇ ਗਏ ਸਾਰੇ ਮੈਂ ਵੀ ਗਿਆ ਐਸ.ਐਚ.ਓ ਸਾਹਿਬ ਵੀ ਗਏ ਤੁਸੀਂ ਸਾਰੇ ਮੌਕਾ ਦੇਖਿਆ ਫਿਰ ਅਸੀਂ ਇਹਨਾਂ ਨੇ ਬਾਅਦ ਵਿੱਚ ਆਪਣਾ ਬਿਆਨ ਦਿੱਤਾ ਕਿ ਕਰੀਬ ਉਹਨਾਂ ਦਾ 1200 ਗ੍ਰਾਮ ਸੋਨਾ ਤੇ 15 ਲੱਖ 20 ਲੱਖ ਰੁਪਏ ਉਹਦੇ ਚੋਰੀ ਹੋਇਆ ਤੇ ਕੁਝ ਦਿਨਾਂ ਬਾਅਦ ਫਿਰ ਇਹਨਾਂ ਨੇ ਦੱਸਿਆ ਸਾਨੂੰ ਕਿ ਇਹਨਾਂ ਦੀ ਬੇਟੀ ਤੇ ਬੇਟੀਆਂ ਦਾ ਤੇ ਨੂੰਹ ਦਾ ਵੀ ਜਿਹੜਾ ਸਮਾਨ ਸੀ ਉਹ ਮੇ ਵਿਚ ਕੈਲਕੂਲੇਟ ਕਰਨਾ ਪਲ ਗਿਆ ਤੇ ਕਰੀਬ ਇਹਨਾਂ ਦਾ 3120 ਗ੍ਰਾਮ ਸੋਨਾ ਯਾਨੀ ਕਿ 3 ਕਿਲੋ ਤੋਂ ਬਾਅਦ ਸੋਨਾ ਤੇ 55 ਲੱਖ ਰੁਪਏ ਕੈਸ਼ ਹੈਗਾ ਸੀ ਜਿਹੜਾ ਉੱਥੋਂ ਚੋਰੀ ਹੋ ਗਿਆ ਅਸੀਂ ਇਹਦੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਜਿਹੜਾ ਇਹਨਾਂ ਦਾ ਡਰਾਈਵਰ ਸੀ ਡਰਾਈਵਰ ਜਿਹੜਾ ਦਿੱਲੀ ਨਾਲ ਗਿਆ ਸੀ ਉਸ ਤੋਂ ਦੀ ਗਨਾਉਂ ਨਿਵਜਣਾ ਪਹਿਲੇ ਆ ਗਿਆ ਸੀ ਉਤੋਂ ਵੀ ਕਤਰੀਸ਼ ਕੀਤੀ ਫਿਰ ਅੱਗੇ ਕੜੀ ਨਾ ਕੜੀ ਜੁੜਦੀ ਗਈ ਤੇ ਫਿਰ ਪਤਾ ਲੱਗਾ ਕਿ ਅੰਮ੍ਰਿਤਸਰ ਦੇ ਜਿਹੜੇ ਬਾਕੀ ਦੇ ਦੋਸ਼ੀ ਨੇ ਅੰਮ੍ਰਿਤਸਰੋਂ ਇੱਥੇ ਆ ਕੇ ਸੀਸੀਟੀਵੀ ਦੇਖ ਕੇ ਅੰਮ੍ਰਿਤਸਰ ਤੋਂ ਆ ਕੇ ਉਹਨਾਂ ਨੇ ਕੀਤੀ ਅਸੀਂ ਆਇਡੈਂਟੀਫਾਈ ਕੀਤੇ ਕਾਲ ਡਿਟੇਲਸ ਨਾਲ ਜਾਂ ਦੂਸਰੇ ਟੈਕਨੀਕਲ ਕਾਲਿਫ ਹਿਮਨ ਇੰਟਰਨਲ ਵੀ ਅਸੀਂ ਉੱਥੇ ਤੱਕ ਪਹੁੰਚੇ ਤੇ ਅਸੀਂ ਫਿਰ ਪਿਛਲੇ ਦਿਨੀ ਇੱਕ ਇਨਾ ਚੋ ਰਾਜੂ ਪਟੀਨਾ ਦਾ ਇੱਕ ਇਨਾ ਚੋ ਚੋਰ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਰੀਬ ਅਸੀਂ ਕਰੀਬ ਕਿਉਂ ਐਗਜ਼ੈਕਟ 1 ਕਿਲੋ ਸੋਨਾ ਬਰਾਮਦ ਕੀਤਾ ਤੇ 7 ਲੱਖ 91000 ਰੁਪਇਆ ਵੀ ਉਹ ਤੋਂ ਅਸੀਂ ਬਰਾਮਦ ਕੀਤਾ ਤੇ ਉਹ ਨਾਲ ਉਹਦੇ ਕੋਲ ਜਿਹੜੀ ਉਹਨੇ ਉਸ ਰਕਮ ਨਾਲ ਕੋਈ 15 ਲੱਖ ਰੁਪਇਆ ਦੱਸਦਾ ਸੀ ਕਿ ਮੇਰੇ ਹਿੱਸੇ ਆਇਆ ਸੀ 15 ਲੱਖ ਦੇ ਵਿੱਚੋਂ 7 ਲੱਖ 91000 ਅਸੀਂ ਬਰਾਮਦ ਕਰ ਲਿਆ ਤੇ 3 ਲੱਖ 1000 ਦੀ ਜਿਹੜੀ ਉਹਨੇ ਸੈਕੰਡ ਹੈਂਡ ਵਰਨਾ ਖਰੀਦੀ ਸੀ ਉਹ ਵੀ ਅਸੀਂ ਬਰਾਮਦ ਕਰ ਲਿਆ ਇਸੇ ਕੜੀ ਦੇ ਵਿੱਚ ਅੱਗੋਂ ਤਫ਼ਤੀਸ਼ ਚਲਦੇ ਹੋਏ ਸਾਨੂੰ ਪਤਾ ਲੱਗ ਗਿਆ ਕਿ ਇਹ ਚੋਰ ਬਾਕੀ ਜਿਹੜੇ ਵਿਅਕਤੀ ਨੇ ਤੇ ਇਹਦੇ ਵਿੱਚ ਹੀ ਅਸੀਂ ਪਰਸੋਂ ਕਿ ਗੁਰਜੋਰ ਗ੍ਰਿਫਤਾਰ ਕੀਤਾ ਜਿਹੜਾ ਦੀਪਕ ਨਾਂ ਦਾ ਉਹਦੇ ਤੋਂ ਵੀ ਅਸੀਂ 492 ਗ੍ਰਾਮ ਸੋਨਾ ਰਿਕਵਰ ਕੀਤਾ ਤੇ ਉਹਦੇ ਕੋਲੋਂ ਅਸੀਂ 8 ਲੱਖ ਕੈਸ਼ ਵੀ ਬਰਾਮਦ ਕੀਤਾ ਤੇ ਇਹਨਾਂ ਵੱਲੋਂ ਮੌਕੇ ਤੇ ਜਿਹੜੀ ਕਾਰ ਵਰਤੀ ਗਈ ਸੀ ਜਿਹੜੀ ਇਥੋਂ ਲੈ ਕੇ ਗਏ ਸੀ ਉਹ ਵੀ ਸੀਸੀਟੀਵੀ ਦੇ ਵਿੱਚ ਵੀ ਸਾਰਾ ਕੁਝ ਆ ਚੁੱਕਾ ਹੈ ਉਹ ਵੀ ਅਸੀਂ ਬਰਾਮਦ ਕਰ ਲਈ ਆ ਆ ਵੈਸੇ ਮੈਂ ਜਾਵਾਂ ਤੇ ਉਥੋਂ ਹੀ ਚੱਲੀ ਆ ਚੱਲ ਡਰਾਈਵਰ ਡ라이ਵਰ ਵੀ ਗ੍ਰਫਤਾਰ ਆ ਤੇ ਉਹ ਜਿਹੜਾ ਰਾਜੂ ਪੱਟੀ ਦਾ ਪਹਿਲਾ ਗ੍ਰਫਤਾਰ ਉਹ ਵੀ ਇਸ ਵੇਲੇ ਅੰਦਰ ਹੀ ਆ ਜੀ ਕੁੱਲ ਕਿੰਨੇ ਇਹਦੇ ਵਿੱਚ ਗ੍ਰਫਤਾਰੀਆਂ ਨੇ ਗ੍ਰਫਤਾਰੀਆਂ ਦਾ ਜੇ ਤਿੰਨ ਹੋ ਚੁੱਕੀਆਂ ਨੇ ਰਾਜੀ ਪੱਟੀ ਦੇ ਦਾ ਹੋਰ ਵੀ ਕੋਈ ਮਤਲਬ ਨਹੀਂ 4 ਨਹੀਂ ਪਰ ਇਹ ਹੈ ਕਿ ਇਹ ਸਾਰੇ ਦੇ ਜਿਹੜੇ ਵੀ ਆਪਣੇ ਡਰਾਈਵਰ ਨੂੰ ਛੱਡ ਕੇ ਜਿਹੜੇ ਦੂਸਰੇ ਫੜੇ ਨੇ ਇਹ ਨਸ਼ੇ ਦੇ ਬੜੇ ਆਦੀ ਨੇ ਇਹ ਕਾਫੀ ਹੈਵੀ ਮਾਤਰਾ ਚ ਜਿਹੜੀ ਨਸ਼ਾ ਕੰਜ਼ੂਮ ਕਰਦੇ ਆ